NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਪੰਜਾਬ ਭਰ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਪੈ ਰਹੀ ਅੱਤ ਦੀ ਗਰਮੀ ਅਤੇ ਮੀਂਹ ਪਵਾਉਣ ਲਈ, ਇੰਦਰ ਦੇਵਤਾ ਨੂੰ ਖੁਸ਼ ਕਰਨ ਲਈ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਦੀਪ ਸਿੰਘ ਵਾਲਾ ਦੇ ਨਗਰ ਨਿਵਾਸੀਆਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਮੌਕੇ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਕੀ ਕਿਹਾ, ਤੁਸੀਂ ਵੀ ਦੇਖੋ ਪਿੰਡ ਦੀਪ ਸਿੰਘ ਵਾਲਾ ਤੋਂ ਪਵਨਦੀਪ ਪੰਮਾ ਦੀ ਰਿਪੋਰਟ।
ਹਾਂਜੀ, ਵਾਹਿਗੁਰੂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡਾ ਨਗਰ ਪਿੰਡ ਦੀਪ ਸਿੰਘ ਵਾਲਾ, ਜੋ ਅੱਜ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਦੁਕਾਨਦਾਰ ਵੀਰਾਂ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ। ਹਰ ਸਾਲ ਹੀ ਜਿਹੜੀ ਇਹ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਲਾਈ ਜਾਂਦੀ ਆ, ਜੋ ਸੇਵਾਦਾਰ ਬਹੁਤ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਹੇ ਆ, ਸੰਗਤ ਬਹੁਤ ਜੋ ਸਹਿਯੋਗ ਦੇ ਰਹੀ ਆ ਅਤੇ ਰੱਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਮੀਂਹ ਪਾਵੇ, ਜੋ ਸਾਰੇ ਕਿਸਾਨ ਵੀਰਾਂ ਨੂੰ, ਆਮ ਜਨਤਾ ਨੂੰ, ਜਾਨਵਰਾਂ ਨੂੰ ਜੋ ਠੰਡ ਦੀ ਰਾਹਤ ਮਿਲੇ। ਸੋ ਸਾਰੀਆਂ ਸੰਗਤਾਂ ਜਿਹੜੀਆਂ ਇੱਥੇ ਸੇਵਾ ਕਰ ਰਹੀਆਂ, ਜੋ ਆਈਆਂ, ਉਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੰਡਾ ਮਿੱਠਾ ਜਲ ਛਕ ਕੇ, ਠੰਡਾ ਮਿੱਠਾ ਜਲ ਛਕ ਕੇ। ਲੰਗਰਾਂ 'ਚ ਹਿੱਸੇ ਪਾਉਣਾ ਜੀ, ਥੋੜੇ ਤੋਂ ਥੋੜਾ, ਬਹੁਤਾ ਤੋਂ ਬਹੁਤਾ ਜੀ। ਠੰਡਾ ਮਿੱਠਾ ਜਲ ਛਕ ਕੇ ਜੀ, ਠੰਡਾ ਮਿੱਠਾ ਜਲ ਛਕ ਕੇ।
ਭਾਈ ਜੀ, ਹੈੱਡਫੋਨ ਸੀਗੇ ਯਾਰ, ਬਲੂਟੁੱਥ ਵਾਲੇ, ਲੜੀ ਵਾਲੇ।